Sat Shri Akal Ji. ਅੱਜ ਮੈਂ ਤੁਹਾਨੂੰ ਲੈ ਚੱਲਦੀ ਹਾਂ ਕਾਨਪੁਰ, ਕਾਨਪੁਰ ਦੇ ਦੇਵਰ ਭਾਬੀ ਦੀ ਲਵ ਸਟੋਰੀ। ਆਪਣੇ ਪਤੀ ਦੀ ਕੀਤੀ ਹੱਤਿਆ ਤੇ ਆਪ ਢਾਬੇ ਉੱਤੇ ਕੰਮ ਕਰਨਾ ਸ਼ੁਰੂ ਕਰ ਦਿੱਤਾ ਤੇ ਸ਼ਾਮ ਵੇਲੇ ਬਾਗੇਸ਼ਵਰ ਧਾਮ 'ਚ ਕਰਨੀ ਸ਼ੁਰੂ ਕਰ ਦਿੱਤੀ ਸੇਵਾ। ਅੱਠ ਮਹੀਨੇ ਬਾਅਦ ਖੁੱਲਿਆ ਇੱਕ ਕਤਲ ਤੋਂ ਪਰਦਾ। ਕਾਨਪੁਰ ਦੇ ਦਿਨੇਸ਼ ਅਵਸਥੀ ਦੀ ਹੋਈ ਸੀ ਹੱਤਿਆ। ਜਦੋਂ ਪੁਲਿਸ ਨੇ ਜਾਂਚ ਕੀਤੀ ਤਾਂ ਲੋਕਾਂ ਦਾ ਰਿਸ਼ਤਿਆਂ ਤੋਂ ਵਿਸ਼ਵਾਸ ਉੱਠ ਗਿਆ। ਪੁਲਿਸ ਨੇ ਇਸ ਕਤਲ ਦੇ ਮਾਮਲੇ ਵਿੱਚ ਉਸ ਦੀ ਪਤਨੀ ਪੂਨਮ ਉਰਫ ਗੁੜੀਆ ਤੇ ਉਸ ਦੇ ਭਰਾ ਮਨੋਜ ਅਵਸਥੀ ਨੂੰ ਗ੍ਰਿਫਤਾਰ ਕੀਤਾ। ਕੀ ਸੀ ਪੂਰਾ ਮਾਮਲਾ, ਜਾਣਦੇ ਹਾਂ ਇਸ ਵੀਡੀਓ ਵਿੱਚ। ਕਾਨਪੁਰ ਦੇ ਖਰੇਸਾ ਪਿੰਡ ਵਿੱਚ ਰਹਿਣ ਵਾਲੇ ਦਿਨੇਸ਼ ਅਵਸਥੀ ਦੀ ਅਪ੍ਰੈਲ 'ਚ ਹੱਤਿਆ ਹੋ ਗਈ ਸੀ। ਜਦੋਂ ਪੁਲਿਸ ਨੇ ਜਾਂਚ ਸ਼ੁਰੂ ਕੀਤੀ ਤੇ ਜਿਹੜੀ ਜਾਂਚ ਦਾ ਉਹਨਾਂ ਦਾ ਧੁਰਾ ਸੀ, ਉਹ ਉਹਦੀ ਪਤਨੀ ਤੇ ਉਹਦੇ ਭਰਾ ਤੇ ਗਿਆ। ਉਸ ਦੀ ਪਤਨੀ ਪੂਨਮ ਤੇ ਉਹਦੇ ਭਰਾ ਮਨੋਜ ਨੇ ਮਿਲ ਕੇ ਉਹਦੀ ਕੀਤੀ ਸੀ ਹੱਤਿਆ ਤੇ ਉਹਦਾ ਮਰਡਰ ਕਰਨ ਤੋਂ ਬਾਅਦ ਉਹ ਫਰਾਰ ਹੋ ਗਏ। ਪੁਲਿਸ ਨੇ ਬਹੁਤ ਜਗ੍ਹਾ ਤੇ ਛਾਪੇਮਾਰੀ ਕੀਤੀ, ਪਰ ਉਹ ਫੜੇ ਨਾ ਗਏ। ਪੁਲਿਸ ਨੂੰ ਕੋਈ ਸੁਰਾਗ ਨਹੀਂ ਸੀ ਕਿ ਉਹ ਕਿੱਥੇ ਗਏ, ਕਿੱਥੇ ਲੁਕ ਗਏ ਕਤਲ ਕਰਨ ਤੋਂ ਬਾਅਦ। ਤੇ ਪੁਲਿਸ ਨੇ ਜਦੋਂ ਉਹਨਾਂ ਦਾ ਕੋਈ ਸੁਰਾਗ ਨਹੀਂ ਸੀ ਮਿਲ ਰਿਹਾ ਤੇ ਪੁਲਿਸ ਨੇ ਉਹਨਾਂ ਦੇ ਸਿਰ ਤੇ ਪੱਚੀ ਪੱਚੀ ਹਜ਼ਾਰ ਰੁਪਏ ਦਾ ਇਨਾਮ ਵੀ ਰੱਖ ਦਿੱਤਾ। ਮਨੋਜ ਜਿਹਦੇ ਕਿ ਆਪਣੀ ਭਾਬੀ ਨਾਲ ਨਜਾਇਜ਼ ਸਬੰਧ ਸਨ, ਉਸ ਤੇ ਪਹਿਲਾਂ ਹੀ ਦੋ ਮਾਮਲੇ ਦਰਜ ਸਨ ਤੇ ਤੀਸਰਾ ਇਹ ਕਤਲ ਦਾ ਮਾਮਲਾ ਸੀ ਤੇ ਪੂਨਮ ਉਹਦੇ ਤੇ ਪਹਿਲਾ ਹੀ ਅਪਰਾਧਿਕ ਮਾਮਲਾ ਸੀ। ਜਦੋਂ ਜਾਂਚ ਕੀਤੀ ਤੇ ਪਤਾ ਚੱਲਿਆ ਕਿ ਦੋਨਾਂ ਦੇ ਯਾਨੀ ਕਿ ਦਿਓਰ ਭਰਜਾਈ ਦੇ ਨਜਾਇਜ਼ ਸਬੰਧ ਸਨ। ਤੇ ਜਦੋਂ ਇਹਦੀ ਜਾਣਕਾਰੀ ਉਹਨਾਂ ਦੇ ਭਰਾ ਨੂੰ ਯਾਨੀ ਕਿ ਪੂਨਮ ਦੇ ਪਤੀ ਦਿਨੇਸ਼ ਨੂੰ ਹੋਈ ਤਾਂ ਉਹਨੇ ਉਹਦੇ ਤੇ ਇਤਰਾਜ਼ ਜਤਾਇਆ। ਫਿਰ ਦੋਨਾਂ ਨੇ ਕੀ ਸੋਚਿਆ ਵੀ ਇਹਨੂੰ ਆਪਣੇ ਰਸਤੇ ਚੋਂ ਹਟਾ ਦਿੰਨੇ ਆ ਤੇ ਇਹਨੂੰ ਮਾਰ ਹੀ ਦਿੰਨੇ ਆ। ਤੇ ਫਿਰ ਦੋਨਾਂ ਨੇ ਸਲਾਹ ਕਰਕੇ ਉਸ ਦਾ ਕਤਲ ਕਰ ਦਿੱਤਾ ਤੇ ਕਤਲ ਕਰਕੇ ਫਰਾਰ ਹੋ ਗਏ। ਅੱਠ ਮਹੀਨੇ ਤੱਕ ਦੋਸ਼ੀ ਕਿਸੇ ਦੀ ਨਜ਼ਰ ਵਿੱਚ ਨਾ ਆਏ। ਫੜੇ ਕਿਸ ਤਰ੍ਹਾਂ ਗਏ? ਹੱਤਿਆ ਕਰਨ ਤੋਂ ਬਾਅਦ ਯਾਨੀ ਕਿ ਕਤਲ ਕਰਨ ਤੋਂ ਬਾਅਦ ਪੂਨਮ ਤੇ ਮਨੋਜ ਪਿੰਡ ਛੱਡ ਕੇ ਭੱਜ ਗਏ ਤੇ ਇਸ ਦੌਰਾਨ ਪੂਨਮ ਨੇ ਬਾਗੇਸ਼ਵਰ ਧਾਮ ਵਿੱਚ ਸ਼ਾਮ ਨੂੰ ਸੇਵਾ ਲੈ ਲਈ ਤੇ ਦਿਨ ਵੇਲੇ ਉਹ ਇੱਕ ਢਾਬੇ ਤੇ ਉਸਨੇ ਕੰਮ ਕਰਨਾ ਸ਼ੁਰੂ ਕਰ ਦਿੱਤਾ। ਕਿਸੇ ਨੂੰ ਕੋਈ ਜਾਣਕਾਰੀ ਨਹੀਂ ਸੀ ਉਹ ਕਿੱਥੇ ਰਹਿ ਰਿਹਾ, ਕੀ ਕਰ ਰਿਹਾ। ਪੁਲਿਸ ਮਾਰੀ ਮਾਰੀ ਫਿਰ ਰਹੀ ਸੀ ਉਹਨਾਂ ਨੂੰ ਗ੍ਰਿਫਤਾਰ ਕਰਨ ਲਈ। ਫੜੇ ਕਿਸ ਤਰ੍ਹਾਂ ਗਏ? ਇੱਕ ਦਿਨ ਉਸਨੇ ਆਪਣੇ ਕਿਸੇ ਨਜ਼ਦੀਕੀ ਨੂੰ ਬਾਗੇਸ਼ਵਰ ਧਾਮ ਤੋਂ ਫੋਨ ਕੀਤਾ, ਕਿਉਂਕਿ ਉਹਦਾ ਫੋਨ ਜਿਹੜਾ ਸੀ, ਕਿਉਂਕਿ ਪੁਲਿਸ ਉਹਨਾਂ ਦੀ ਲੋਕੇਸ਼ਨ ਟਰੇਸ ਕਰ ਰਹੀ ਸੀ। ਜਦੋਂ ਪੁਲਿਸ ਨੂੰ ਪਤਾ ਚੱਲਿਆ ਕਿ ਪੂਨਮ ਨੇ ਆਪਣੇ ਕਿਸੇ ਨਜ਼ਦੀਕੀ ਨੂੰ ਮੱਧ ਪ੍ਰਦੇਸ਼ ਵਿੱਚ ਜੋ ਬਾਗੇਸ਼ਵਰ ਧਾਮ, ਉੱਥੇ ਉਹ ਉੱਥੋਂ ਉਹਨੇ ਫੋਨ ਕੀਤਾ ਤੇ ਪੁਲਿਸ ਨੇ ਜਾ ਕੇ ਦੋਵਾਂ ਨੂੰ ਗ੍ਰਿਫਤਾਰ ਕਰ ਲਿਆ। ਪੁਲਿਸ ਨੇ ਜਦੋਂ ਮਨੋਜ ਤੋਂ ਪੁੱਛਗਿੱਛ ਕੀਤੀ ਤੇ ਉਹਨੇ ਕਿਹਾ ਕਿ ਪੂਨਮ ਯਾਨੀ ਕਿ ਉਹਦੀ ਭਰਜਾਈ ਦਾ ਇਹਦੇ ਵਿੱਚ ਕੋਈ ਕਸੂਰ ਨਹੀਂ, ਮੈਂ ਹੀ ਦੋਸ਼ੀ ਹਾਂ, ਮੈਂ ਹੀ ਮਾਰਿਆ, ਉਹ ਮੇਰੀ ਭਾਬੀ ਆ, ਕਿਉਂਕਿ ਉਹ ਮੰਨ ਹੀ ਨਹੀਂ ਸੀ ਰਿਹਾ ਆਪਣੇ ਨਜਾਇਜ਼ ਰਿਸ਼ਤੇ ਨੂੰ ਤੇ ਆਪਣੀ ਭਾਬੀ ਦਾ ਉਸਦੇ ਭਰਾ ਦੇ ਕਤਲ ਵਿੱਚ ਕਿਸੇ ਵੀ ਹੱਥ ਤੋਂ। ਉਸਨੇ ਕਿਹਾ ਕਿ ਉਹਦੀ ਭਾਬੀ ਦੇ ਉੱਤੇ ਭੂਤ ਪ੍ਰੇਤ ਦੀ ਛਾਇਆ ਵਾ, ਇਸ ਲਈ ਉਹ ਬਾਗੇਸ਼ਵਰ ਧਾਮ ਜੋ ਕਿ ਮੱਧ ਪ੍ਰਦੇਸ਼ ਵਿੱਚ ਆ ਉੱਥੇ ਗਏ ਸਨ ਤੇ ਇਸ ਲਈ ਉਹ ਆਪਣੀ ਭਰਜਾਈ ਨੂੰ ਉੱਥੇ ਲੈ ਕੇ ਗਿਆ ਸੀ ਕਿਉਂਕਿ ਉਹਦੇ ਤੇ ਭੂਤਾਂ ਦੀ ਛਾਇਆ ਹੈਗੀ ਆ। ਤੇ ਜਦੋਂ ਪੁਲਿਸ ਨੇ ਪੂਨਮ ਨੂੰ ਸਖਤੀ ਨਾਲ ਪੁੱਛਿਆ, ਚੰਗੀ ਤਰ੍ਹਾਂ ਉਹਦੀ ਪੁੱਛਗਿੱਛ ਕੀਤੀ, ਤਾਂ ਉਹਨੇ ਆਪਣਾ ਜੁਰਮ ਕਬੂਲ ਕਰ ਲਿਆ। ਉਹਨੇ ਕਿਹਾ ਕਿ ਉਹ ਆਪਣੇ ਦੇਵਰ ਮਨੋਜ ਦੇ ਨਾਲ ਉਹਦੇ ਨਜਾਇਜ਼ ਸੰਬੰਧ ਸਨ ਤੇ ਪਤੀ ਨੂੰ ਉਹਦਾ ਪਤਾ ਲੱਗ ਗਿਆ ਸੀ ਤੇ ਪਤੀ ਉਹਦਾ ਵਿਰੋਧ ਕਰਦਾ ਸੀ ਤੇ ਉਹਨਾਂ ਦੋਨਾਂ ਨੇ ਮਿਲ ਕੇ ਤੇ ਉਹਨਾਂ ਦੋਨਾਂ ਨੇ ਮਿਲ ਕੇ ਉਸ ਦੀ ਹੱਤਿਆ ਕਰ ਦਿੱਤੀ ਤੇ ਬਾਅਦ ਵਿੱਚ ਜਿਹਦੀ ਡੈੱਡ ਬੋਡੀ ਮਿਲੀ ਤੇ ਉਹਨਾਂ ਨੂੰ ਇਹ ਡਰ ਲੱਗਣ ਲੱਗ ਪਿਆ ਸੀ ਕਿ ਉਹ ਫੜੇ ਜਾਣਗੇ, ਇਸ ਲਈ ਉਹ ਬਾਗੇਸ਼ਵਰ ਧਾਮ 'ਚ ਜਾ ਕੇ ਉਹਨੇ ਸੇਵਾ ਲੈ ਲਈ ਤੇ ਉੱਥੇ ਰਹਿਣ ਲੱਗ ਪਏ। ਜਦੋਂ ਇਹਦਾ ਲੋਕਾਂ ਨੂੰ, ਉਹਦੇ ਘਰਦਿਆਂ ਨੂੰ, ਰਿਸ਼ਤੇਦਾਰਾਂ ਨੂੰ ਪਤਾ ਚੱਲਿਆ ਵੀ ਕਿਸ ਤਰ੍ਹਾਂ ਉਸਨੇ ਆਪਣੇ ਪਤੀ ਦਾ ਤੇ ਕਿਸ ਤਰ੍ਹਾਂ ਇੱਕ ਭਰਾ ਨੇ ਧੋਖਾ ਕੀਤਾ ਆਪਣੇ ਭਰਾ ਨਾਲ ਤੇ ਉਹਦਾ ਕਤਲ ਕਰ ਦਿੱਤਾ, ਤਾਂ ਲੋਕਾਂ ਦਾ ਰਿਸ਼ਤਿਆਂ ਤੋਂ ਵਿਸ਼ਵਾਸ ਉੱਠ ਗਿਆ। ਬਈ ਕੋਈ ਇਸ ਤਰ੍ਹਾਂ ਵੀ ਕਰ ਸਕਦਾ, ਕੋਈ ਇਸ ਤਰ੍ਹਾਂ ਵੀ ਆਪਣੇ ਕਿਸੇ ਦਾ ਕਤਲ ਕਰ ਸਕਦਾ। ਫਿਰ ਮਿਲਦੇ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਰੱਬ ਰਾਖਾ।